ਮੇਰੇ ਕੁਝ ਬੁੱਟਰ ਸਾਹਿਬ ਨਾਰਮਲਜ਼ ਨੇ, ਘਣੀਆਂ ਸਾਹਿਬ ਨੂੰ ਤਾਂ ਪਤਾ ਹੀ ਹੈ ਜੀ, ਮੈਂ ਨਿਰੋਲ ਮੌਲਿਕ ਹਾਂ ਜੀ। ਇਬਾਦਤ ਤੋਂ ਸ਼ਹਾਦਤ ਤੱਕ। ਸਭ ਤੋਂ ਪਹਿਲਾਂ ਮੈਂ, ਘਣੀਆਂ ਸਾਹਿਬ ਆਪਣੇ ਇੱਕ ਬਹੁਤ ਵੱਡਾ ਰਿਵਿਊਕਾਰ ਹੈ, ਤੁਸੀਂ ਸਮਝ ਗਏ ਆ। ਉਹ ਕਹਿੰਦੇ, ਯਾਰ ਕਿਤਾਬ ਜਲੌਰ ਐਵੇਂ ਬਾਹਲਾ ਮੱਥਾ ਨਾ ਮਾਰਿਆ ਕਰੋ, ਮੁੱਖ ਬੰਦ ਪੜ੍ਹ ਲਿਆ ਕਰੋ, ਉਹ 'ਚ ਖਾਲੀ ਥਾਵਾਂ ਭਰ ਦਿਆ ਕਰੋ, ਗੱਲ ਮੁੱਕ ਗਈ। ਸੱਚ ਕਰਕੇ ਜਾਣੋ ਜੇ, ਜਦੋਂ ਮੈਂ ਮੁੱਖ ਬੰਦ ਪੜ੍ਹਨ ਲੱਗਿਆ ਤੇ ਬੀਬੀ ਪਰਮਜੀਤ ਕੌਰ ਨੇ ਖਾਲੀ ਥਾਵਾਂ ਛੱਡੀਆਂ ਹੀ ਨਹੀਂ। ਮੈਂ ਖਾਲੀ ਥਾਂ ਭਰਾਂ ਕੀ? ਔਰ ਸਭ ਤੋਂ ਵੱਡੀ ਗੱਲ, ਢੀਠਾਂ ਵੀ ਨਹੀਂ ਛੱਡੀਆਂ। ਜਿਵੇਂ ਪੰਜਾਬੀ 'ਚ ਮੁਹਾਵਰਾ ਨਾ, ਢੀਠਾਂ ਬੰਦ ਕਰਤੀਆਂ। ਬੀਬੀ ਪਰਮਜੀਤ ਕੌਰ ਨੇ ਇਹਨਾਂ ਦੀ ਕਵਿਤਾ ਦਾ ਵਿਸ਼ਲੇਸ਼ਣ ਕਰਦਿਆਂ ਇੰਨਾ ਵਿਸਥਾਰ, ਹਰ ਪੱਖ ਨੂੰ ਛੋਹਿਆ। ਮੈਂ ਕਿਹਾ ਵੀ ਬੋਲਾਂ ਕੀ, ਇਹਦੇ ਫਾਰਮੂਲੇ ਸਾਰੇ ਫੇਲ ਹੋ ਗਏ। ਫੇਰ ਮੈਂ ਕਿਹਾ ਵੀ ਹੁਣ ਵਿਚਾਰ ਹੀ ਹੋ ਸਕਦੀ ਆ। ਮੇਰਾ ਜਿਹੜਾ ਮੁੱਖ ਖੇਤਰ ਹੈ, ਉਹ ਸੱਭਿਆਚਾਰ ਹੈ। ਮੈਂ ਇਤਿਹਾਸ ਨੂੰ ਵੀ ਸੱਭਿਆਚਾਰ ਚੋਂ ਲੈਂਦਾ, ਸੱਭਿਆਚਾਰ ਚੋਂ ਇਤਿਹਾਸ ਲੱਭਦਾ। ਤੇ ਮੈਨੂੰ ਲੱਗਾ ਵੀ ਇਹ ਕਿਤਾਬ ਆਪਣੇ ਆਪ ਦੇ ਵਿੱਚ ਕੋਈ ਯੂਨੀਕ ਹੈ। ਤੇ ਬਣਤਰ ਦੇ ਪੱਖੋਂ, ਕਵਿਤਾਵਾਂ ਦੇ ਤਰਤੀਬ ਪੱਖੋਂ। ਪਹਿਲਾਂ ਮੈਨੂੰ ਐਂ ਲੱਗਿਆ ਵੀ ਇੱਕ ਬੰਦ, ਇੱਕ ਭਾਗ ਦੇ ਵਿੱਚ ਇਤਿਹਾਸਿਕ ਕਵਿਤਾਵਾਂ ਹੋਣਗੀਆਂ, ਕੁਝ ਸਮਾਜਿਕ ਹੋਣਗੀਆਂ, ਸੌਖਾ ਜਿਹਾ ਤਰੀਕਾ ਹੈਗਾ। ਪਰ ਮੈਂ ਦੇਖਾਂ ਬਲਤੇਜ ਤਾਂ ਖਿਲਰਿਆ ਪਿਆ ਸਾਰੇ। ਪਿੰਡ ਤੋਂ ਸ਼ੁਰੂ ਕਰਦਾ ਹੈ, ਇਹਦੀ ਕਿਤਾਬ ਹੈ ਜਿਹੜੀ ਪਿੰਡਾਂ ਦੇ ਰਾਹ ਮੁੱਕ ਗਏ। ਤੇ ਅਖੀਰਲੀ ਕਵਿਤਾ ਵੀ ਇੱਥੇ ਬੇਦਾਵਾ ਕੌਣ ਪਾੜੂ। ਜਦੋਂ ਮੈਂ ਇਹਨਾਂ ਦੋਨਾਂ ਚੀਜ਼ਾਂ ਨੂੰ ਦੇਖੀਆਂ, ਮੈਂ ਕਿਹਾ ਵੀ ਬਲਤੇਜ ਦੀ ਕਵਿਤਾ ਜਿਹੜੀ ਨਾ, ਇਬਾਦਤ ਤੋਂ ਸ਼ਹਾਦਤ ਤੱਕ ਨਹੀਂ ਗੀ, ਮਾਲਵੇ ਤੋਂ ਸਰਹੰਦ ਤੱਕ ਵੀ ਹੈ। ਔਰ ਇਸ ਤੋਂ ਵੀ ਵੱਡੀ ਗੱਲ ਜਿਹੜੀ ਹੈ, ਇਹ ਸੱਭਿਆਚਾਰ ਤੋਂ ਇਤਿਹਾਸ ਵੱਲ ਹੈ। ਬਲਤੇਜ ਜੁੜਿਆ ਮਾਨਸਿਕ ਤੌਰ ਤੇ ਮਾਲਵੇ ਨਾਲ ਹੈ, ਬਠਿੰਡੇ ਨਾਲ ਹੈ। ਬਠਿੰਡਾ ਬਹੁਤ ਹੀ ਪਾਪੂਲਰ ਸ਼ਹਿਰ ਹੈ। ਨਹਿਰਾਂ ਕੋਲ ਬਠਿੰਡੇ ਕੋਠੀ ਪਾ ਦੇ ਵੇ ਮਾਹੀਆ ਵੀ ਨਹੀਂ ਗਿਆ। ਉਹ ਕੋਠੀਆਂ ਛੱਡ ਕੇ ਇੱਥੇ ਆਇਆ, ਪਰ ਮੈਨੂੰ ਪਤਾ, ਮੈਂ ਕਵਿਤਾ ਚੋਂ ਫੜਦਾ ਹੁੰਦਾ ਗੱਲਾਂ। ਬੁੱਟਰ ਜੀ ਨੂੰ ਪਤਾ, ਇਹਨਾਂ ਦੀ ਇੱਕ ਕਿਤਾਬ ਸੀਗੀ ਅੱਕਾਂ ਦੀ ਕਵਿਤਾ। ਜਦੋਂ ਮੈਂ ਪੜ੍ਹਨ ਲੱਗਿਆ, ਮੈਂ ਬੁੱਟਰ ਜੀ ਨੂੰ ਕਿਹਾ, ਅਸਲੀ ਕਵਿਤਾ ਤਾਂ ਤੁਹਾਡੀ ਹੁਣ ਲਿਖੀ ਆ, ਪਹਿਲਾਂ ਤਾਂ ਐਵੇਂ ਮਹਾਂ ਕੰਬਣੀਆਂ ਛੇੜੀ ਗਏ ਤੁਸੀਂ, ਸਾਹਿਤ ਅਕਾਦਮੀ ਅਵਾਰਡ ਵੀ ਲੈ ਗਏ ਆ, ਪਰ ਮੈਨੂੰ ਲੱਗਦਾ ਵੀ ਜਿਹੜੀ ਅੱਕਾਂ ਦੀ ਕਵਿਤਾ ਹੈ, ਇਹ ਜਿਹੜੀ ਕਵਿਤਾ ਬਹੁਤ ਮਹਾਨ ਹੈ। ਮੈਨੂੰ ਕਹਿੰਦਾ ਫਿਰ ਲਿਖ ਦੇ, ਮੈਂ ਲਿਖਤਾ। ਸੱਚ ਕਰਕੇ ਜਾਣਿਓ, ਕਵਿਤਾ ਜਿਹੜੀ ਹੁੰਦੀ ਆ, ਉਹ ਅੱਕਾਂ ਦੀ ਕਵਿਤਾ ਹੀ ਹੁੰਦੀ ਆ, ਗੁਲਾਬ ਦੇ ਫੁੱਲਾਂ ਦੀ ਕਵਿਤਾ ਨਹੀਂ ਹੁੰਦੀ, ਬੰਸ ਦੇ ਫੁੱਲਾਂ ਦੀ ਕਵਿਤਾ ਨਹੀਂ ਹੁੰਦੀ, ਡੈਫੋਡਿਲਸ ਫੁੱਲ ਫਲਾਵਰ ਦੀ ਨਹੀਂ ਹੁੰਦੀ। ਸ਼ਿਵ ਕੁਮਾਰ ਬਟਾਲਵੀ ਦੀ ਸਭ ਤੋਂ ਵਧੀਆ ਜਿਹੜੀ ਨਜ਼ਮ ਮੈਨੂੰ ਲੱਗਦੀ ਹੈ, ਮੈਂ ਕੰਡਿਆਲੀ ਥੋਰ ਵੇ ਸੱਜਣਾ। ਉਹਦੀਆਂ ਪਰਤਾਂ ਦੇਖੋ, ਜਦੋਂ ਮੈਂ ਬਲਤੇਜ ਜੀ ਦੀ ਕਵਿਤਾ ਦਾ ਐਨਾਲਿਸਿਸ ਕਰਦਾ ਤੇ ਮੈਨੂੰ ਲੱਗਦਾ ਵੀ ਇਹਦੀਆਂ ਜਿਹੜੀਆਂ ਪਰਤਾਂ ਜਿਹੜੀਆਂ ਫੋਰ ਦੀਆਂ ਨੇ, ਉਹ ਬਾਕਮਾਲ ਨੇ। ਇਤਿਹਾਸ ਨੂੰ ਲਿਖਣਾ ਕੋਈ ਔਖਾ ਨਹੀਂ, ਜੇ ਤੁਸੀਂ ਜਿਵੇਂ ਪ੍ਰਵਾਨਤ ਆ ਉਵੇਂ ਲਿਖਣਾ ਹੈ। ਇਤਿਹਾਸ ਦੀ ਜੇ ਆਲੋਚਨਾ ਨਹੀਂ ਕਰਨੀ, ਫਿਰ ਇਤਿਹਾਸ ਲਿਖਣਾ ਬਹੁਤ ਸੌਖਾ। ਬਣਿਆ ਬਣਾਇਆ ਪੈਟਰਨ ਹੈ ਤੁਹਾਡੇ ਕੋਲੇ, ਉਪਮਾ ਕਰੀ ਜਾਓ, ਆਪਦੇ ਸ਼ਬਦ ਵਰਤੀ ਜਾਓ, ਵਾਰਾਂ ਲਿਖੀ ਜਾਓ, ਕਵਿਤਾਵਾਂ ਲਿਖੀ ਜਾਓ, ਪਰ ਇਤਿਹਾਸ ਨੂੰ ਜੇ ਆਲੋਚਨਾਤਮਕ ਦ੍ਰਿਸ਼ਟੀ ਤੋਂ ਵੇਖਣਾ, ਫਿਰ ਤੁਹਾਡੇ ਲਈ ਬਹੁਤ ਔਖਾ ਹੈ ਔਰ ਇਹ ਕੰਡਿਆਲਾ ਰਾਹ ਹੈ। ਮਾੜੀ ਜਿਹੀ ਗੱਲ ਪਾਸੇ ਤਿਲਕ ਗਈ ਤੇ ਇਤਿਹਾਸਕਾਰਾਂ ਨੇ ਚੱਕ ਲੈਣਾ। ਇਤਿਹਾਸਕਾਰ ਨਹੀਂ, ਜਿਹੜੇ ਸੋ ਕਾਲਡ ਵਿਦਵਾਨ ਆ, ਉਹਨਾਂ ਨੇ ਟੰਬੇ ਲੈ ਕੇ ਪੈ ਜਾਣਾ ਤੁਹਾਨੂੰ। ਬਲਤੇਜ ਜੀ ਇਸ ਗੱਲ ਤੋਂ ਬਚੇ ਆ, ਇਹਨਾਂ ਨੇ ਉਹ ਰਾਹ ਚੁਣਿਆ ਹੀ ਨਹੀਂ। ਇਹਨਾਂ ਨੇ ਜੋ ਇਤਿਹਾਸਿਕ ਕਵਿਤਾਵਾਂ ਲਿਖੀਆਂ ਨੇ, ਉਹ ਮਤਲਬ ਬਿਲਕੁਲ ਜਿਵੇਂ ਸੁਣਿਆ ਜਾਣਿਆ ਉਵੇਂ ਹੀ ਲਿਖਿਆ, ਪਰਖਿਆ ਨਹੀਂ। ਜੇ ਪਰਖਦਾ ਫਿਰ ਸ਼ਾਇਦ ਹੋ ਸਕਦਾ ਸੀ ਇਹ ਕਵਿਤਾ ਲਿਖ ਹੀ ਨਾ ਸਕਦਾ। ਸ਼ਰਧਾ ਝਲਕਦੀ ਹੈ, ਇਤਿਹਾਸਿਕ ਕਵਿਤਾਵਾਂ ਬਹੁਤ ਨੇ। ਔਰ ਮੈਂ ਤਾਂ ਇਹ ਗੱਲ ਕਰ ਰਿਹਾ ਵੀ ਬਠਿੰਡਿਓਂ ਆ ਕੇ ਫਤਿਹ ਸਾਹਿਬ ਦੀ ਧਰਤੀ ਨਾਲ, ਫਤਿਹਗੜ੍ਹ ਸਾਹਿਬ ਦੀ ਧਰਤੀ ਨਾਲ ਜੋ ਜੁੜਦਾ ਹੈ ਤੇ ਇੱਥੋਂ ਦਾ ਪ੍ਰਭਾਵ ਬਹੁਤ ਲੈਂਦਾ ਹੈ। ਇੱਥੋਂ ਦੀ ਸਾਹਿਤ ਸਭਾ ਦਾ ਬੀਬੀ ਪਰਮਜੀਤ ਕੌਰ ਦੀਆਂ 25-26 ਕਿਤਾਬਾਂ ਨੇ ਜਿਹੜੀਆਂ ਜ਼ਿਆਦਾ ਸ਼ਾਇਦ ਉਹਨਾਂ ਦਾ ਅਧਿਐਨ ਕਰਦਾ ਹੈ, ਇਹਨਾਂ ਤੋਂ ਗਾਈਡੈਂਸ ਲੈਂਦਾ ਹੈ। ਔਰ ਜਦੋਂ ਇਹ ਕਿਤਾਬ ਮੈਂ ਪੜ੍ਹੀ, ਮੈਨੂੰ ਇੱਕ ਵੀ ਗ੍ਰਾਮਰ ਦੀ ਗਲਤੀ ਨਹੀਂ ਲੱਗੀ। ਇੰਨੀ ਬੀਬੀ ਜੀ ਨੇ ਸੋਧ ਕੇ ਰੱਖੀ ਕਿਤਾਬ, ਇਹ ਇੰਨੀ ਛਪਾਈ ਹੋਈ ਹੈ। ਤੇ ਮੁਬਾਰਕਬਾਦ ਇਸ ਪੱਖੋਂ, ਨਹੀਂ ਇੰਨੀਆਂ ਗਲਤੀਆਂ ਹੁੰਦੀਆਂ ਗ੍ਰਾਮਰ ਦੀਆਂ, ਤੁਹਾਨੂੰ ਵੀ ਬੁੱਟਰ ਸਾਹਿਬ ਇਹਦੇ ਵਿੱਚ ਗ੍ਰਾਮਰ ਦੀ ਕੋਈ ਗਲਤੀ ਨਹੀਂ ਲੱਗੀ। ਮੈਂ ਤਾਂ ਵੀ ਸਾਹਮਣੇ ਤਾਂ ਬਹਿੰਦਾ ਹੁੰਦਾ ਵੀ ਇੱਥੋਂ ਮੈਨੂੰ ਨਾ ਐਂ ਕਿਤੇ ਇੱਧਰ ਝਾਕਣਾ ਪੈਂਦਾ, ਕਿਤੇ ਉੱਧਰ ਝਾਕਣਾ ਪੈਂਦਾ। ਮੈਂ ਅੱਗੇ ਵੀ ਬੇਨਤੀ ਕੀਤੀ ਸੀ ਵੀ ਜਿਹੜੇ ਪ੍ਰਧਾਨਗੀ ਮੰਡਲ ਵਾਲੇ ਵੀ ਥੱਲੇ ਬੈਠੇ ਹੋਣ, ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਨ ਦਾ ਸਵਾਦ ਆ ਜਾਂਦਾ, ਬੋਲਣ ਦਾ ਵੀ ਸਵਾਦ ਆ ਜਾਂਦਾ। ਇੱਥੇ ਮੈਂ ਕਦੇ ਇੱਧਰ ਨੂੰ ਝਾਕਦਾ, ਕਦੇ ਉੱਧਰ ਝਾਕਦਾ, ਮੇਰੀ ਬਿਰਤੀ ਜਿਹੜੀ ਡਿਸਟਰਬ ਹੋ ਜਾਂਦੀ ਆ। ਫਿਰ ਮੈਂ ਕੀ ਕੀਤਾ, ਮੇਰੇ ਬੋਲੀ ਯਾਦ ਆ ਗਈ ਇੱਕ। ਮਾਲਵਾ ਜਿਹੜਾ ਹੈਗਾ ਬਹੁਤ ਬਾਕਮਾਲ ਇਲਾਕਾ ਵੀ, ਉਹ ਨਹੀਂ ਵੀ ਮਤਲਬ ਮੈਂ ਆਪਦਾ ਇਲਾਕਾ ਕਰਕੇ ਇਸ ਦੀ ਪ੍ਰਸ਼ੰਸਾ ਕਰਦਾ ਹਾਂ। ਇੱਕ ਬੋਲੀ ਹੈ ਤਿੰਨ ਤੁਕੀ, ਬੁੱਟਰ ਜੀ, ਉਹ ਵੇਖੋ ਜੇ ਤੁਸੀਂ, ਬਾਕਮਾਲ ਹੈ। ਔਰ ਉਹਦੇ ਵਿੱਚ ਸਾਰਾ ਜਿਹੜਾ ਸਿੰਬੋਲਿਕ ਗੱਲ ਆ ਜਾਂਦੀ ਆ ਮਾਲਵੇ ਦੀ ਸੁਭਾਅ ਦੀ। ਰੋਹੀਆਂ ਦੇ ਵਿੱਚ ਦੇਸ ਮਾਲਵਾ ਉੱਠਣ ਵਾਵਰੋਲੇ, ਰੋਹੀਆਂ ਦੇ ਵਿੱਚ ਦੇਸ ਮਾਲਵਾ ਉੱਠਣ ਵਾਵਰੋਲੇ, ਜਿਸ ਹੁਸਨ ਦਾ ਮਾਣ ਕਰੇਂਦੀ ਨੀ ਇਹ ਚਾਰ ਦਿਨਾਂ ਦੇ ਝੋਲੇ, ਇੱਕ ਦਿਨ ਉੱਡ ਜਾਣਗੇ ਚੋਗ ਚੁੱਕ ਕੇ ਕਬੂਤਰ ਗੋਲੇ। ਇਹ ਹੁਣ ਮਤਲਬ ਕਲਚਰ ਹੈ ਸਮੁੱਚਾ, ਭੂਗੋਲਿਕ, ਸਮਾਜਿਕ। ਇਸ ਬੋਲੀ ਨੂੰ ਫੋਲੀਏ ਤਾਂ ਸ਼ਾਇਦ ਮੈਂ ਘੰਟਾ ਲੈਕਚਰ ਦੇ ਸਕਦਾ। ਇਹ ਧਰਤੀ ਦੀ ਗੱਲ ਮੈਂ ਕੀਤੀ ਹੈ, ਬਠਿੰਡੇ ਦੀ ਧਰਤੀ, ਫਰੀਦਕੋਟ ਦੀ ਧਰਤੀ, ਮਾਲਵੇ ਦੀ ਧਰਤੀ ਬਲਤੇਜ ਦੇ ਅੰਦਰ ਰਚੀ ਹੋਈ ਆ। ਇੱਥੇ ਇਹ ਸੈੱਟ ਨਹੀਂ ਹੋਇਆ। ਇਹਦਾ ਅੰਦਰਲਾ ਬੋਲਦਾ ਹੈ, ਕਵਿਤਾ ਬੋਲਦੀ ਹੈ। ਕਵਿਤਾ ਜੋ ਮੈਂ ਪੜ੍ਹ ਰਿਹਾ ਸੀ, ਕਵਿਤਾ ਨੇ ਮੈਨੂੰ ਇਹ ਕਿਹਾ ਵੀ ਮੈਨੂੰ ਛੇੜੀਂ ਨਾ।
ਪਿੱਛੇ ਪਿੱਛੇ ਆਉਂਦਾ ਮੇਰੀ ਪੈੜ ਵਹਿਣਾ ਆਈਂ, ਚੀਰੇ ਵਾਲਿਆ ਢੂੰਡ ਕੇ ਲਿਆਈਂ ਵੇ ਮੇਰਾ ਲੌਂਗ ਗੁਆਚਿਆ ਨਿਗਾਹ ਮਾਰਦਾ ਆਈਂ। ਮੈਂ ਤਾਂ ਲੌਂਗ ਨੂੰ ਭਾਲਦਾ ਰਿਹਾ। ਜਿਹੜੀ ਕਵਿਤਾ ਵਿੱਚ ਲੌਂਗ ਹੈ, ਉਹ ਗੁਆਚਿਆ ਹੋਇਆ। ਮੈਂ ਆਖਿਆ ਮੈਂ ਲੱਭਾਂ ਕਿੱਥੋਂ ਇਹਨੂੰ? ਔਰ ਲੌਂਗ ਹੀ ਕਵਿਤਾ ਦੀ ਵਿਸ਼ੇਸ਼ਤਾ ਹੈ। ਜੇ ਕਵਿਤਾ 'ਚ ਲੌਂਗ ਨਹੀਂ, ਨਾ ਲਸ਼ਕਾਰਾ ਕਵਿਤਾ ਦਾ, ਨਾ ਹਾਲੀ ਹਲ ਛੱਡਦੇ ਆ, ਨਾ ਕਵਿਤਾ ਦਾ ਕੋਈ ਆਨੰਦ ਆਉਣਾ। ਇਹ ਲੌਂਗ ਹੀ ਹੈ, ਸਿੰਬੋਲਿਕ ਗੱਲ ਸਮਝ ਲਓ ਜੀ। ਇਹ ਲੌਂਗ ਹੀ ਹੈ ਜਿਹੜਾ ਕਵਿਤਾ ਨੂੰ ਨਿਖਾਰਦਾ ਹੈ, ਲਸ਼ਕਾਰੇ ਮਾਰਦਾ ਹੈ। ਕਵਿਤਾ ਇੰਨੀ ਸਹਿਜ ਨਹੀਂ ਹੁੰਦੀ, ਕਵਿਤਾ ਬਾਕਮਾਲ ਹੈ। ਔਰ ਮੈਂ ਜਦੋਂ ਪੜ੍ਹਿਆ ਚੋਮਸਕੀ ਨੂੰ, ਚੋਮਸਕੀ ਬਹੁਤ ਵੱਡਾ ਭਾਸ਼ਾ ਵਿਗਿਆਨੀ ਵੀ ਆ, ਮਨੋਵਿਗਿਆਨੀ ਵੀ ਆ। ਉਹਨੇ ਦੱਸਿਆ ਵੀ ਮੈਂ ਜੋ ਭਾਸ਼ਾ 'ਤੇ ਕੰਮ ਕਰ ਰਿਹਾ ਸੀ, ਉਹ ਕਹਿੰਦਾ ਵੀ ਮਨੁੱਖ ਦੇ ਅੰਦਰ ਜਨਮ ਤੋਂ ਹੀ ਸਾਰਾ ਵਿਰਾਸਤ ਪਈ ਹੁੰਦੀ ਸਾਰੀ। ਉਹ ਕੁਛ ਵੀ ਨਹੀਂ ਮੰਗਦਾ ਤੁਹਾਡੇ ਕੋਲੋਂ, ਉਹ ਹਾਲਾਤ ਮੰਗਦਾ। ਉਹਦੇ ਅੰਦਰ ਫੀਡ ਹੈ, ਸੇਵ ਹੈ। ਜਿਵੇਂ ਜਿਵੇਂ ਵੱਡਾ ਹੁੰਦਾ ਜਾਂਦਾ, ਹਾਲਾਤ ਨਿਕਲਦੇ ਜਾਂਦੇ ਆ, ਉਦੋਂ ਵੱਧਦੇ ਜਾਂਦੇ, ਹਾਲਾਤ ਸਾਹਮਣੇ ਆਉਂਦੇ ਆ, ਉਹਦੇ ਅੰਦਰੋਂ ਉਹ ਆਪੇ ਦੀ ਨਿਕਲਿਆ ਆਉਂਦਾ ਜੋ ਕੁਛ ਹੈ ਅੰਦਰੋਂ ਹੈ। ਮਨੋਵਿਗਿਆਨ ਨੇ ਵੀ ਇਹੀ ਸਿੱਧ ਕੀਤਾ ਹੈ। ਔਰ ਜੀਨਸ ਵਿਗਿਆਨ ਨੇ ਤਾਂ ਬਹੁਤ ਹੀ ਕਮਾਲ ਕਰਤੀ ਹੈ। ਘਣੀਆਂ ਸਾਹਿਬ, ਜੀਨਸ ਵਿਗਿਆਨ ਕਹਿੰਦਾ ਵੀ ਲੇਖਕ ਦਾ ਜਿਹੜਾ ਹੈ ਸਮੂਹਕ ਅਵਚੇਤਨ ਜਿਹੜਾ ਹੈਗਾ, ਉਹ ਜੀਨ ਵਿਗਿਆਨ ਤੋਂ ਹੀ ਲੱਭਿਆ ਜਾ ਸਕਦਾ ਹੈ। ਉਹਦੀ ਵਿਰਾਸਤ ਹੈ। ਮਗਰ ਤੁਸੀਂ ਕਦੇ ਨੋਟ ਕਰੋ ਜੇ, ਕਵੀ ਜਿਹੜਾ ਹੈ ਉਹਦਾ ਬਾਪ ਕਵੀ ਨਹੀਂ ਹੋਊਗਾ, ਜੇ ਬਾਪ ਕਵੀ ਹੈ ਤਾਂ ਉਹਦਾ ਮੁੰਡਾ ਕਵੀ ਨਹੀਂ ਹੋਊਗਾ। ਦਾਦੇ ਨਾਲ ਰਲਣਗੇ ਉਹ ਪੁੱਤਰ। ਦਾਦੇ ਪੁੱਤ ਦੀ ਸਾਂਝ ਐਵੇਂ ਨਹੀਂ। ਜਦੋਂ ਮੈਂ ਕਵਿਤਾ ਪੜ੍ਹ ਰਿਹਾ ਸੀ ਇਹ, ਤੇ ਮੈਨੂੰ ਐਂ ਲੱਗਿਆ ਬਲਤੇਜ ਜੀ ਦੇ ਦਾਦਾ ਜੀ ਦਾ ਵੀ ਪ੍ਰਭਾਵ ਹੈ ਇਹਦੇ 'ਤੇ ਬਹੁਤ ਜ਼ਿਆਦਾ। ਇਹ ਇਹਨਾਂ ਨੂੰ ਵੀ ਪਤਾ ਹੈ ਔਰ ਮੈਂ ਉਹ ਗੱਲਾਂ ਨੋਟ ਵੀ ਕੀਤੀਆਂ, ਹੁਣ ਦੱਸੂਗਾ ਨਹੀਂ। ਦੂਜੀ ਗੱਲ, ਕਵਿਤਾ ਮਨੁੱਖ ਦੇ, ਜਿਵੇਂ ਚੋਮਸਕੀ ਕਹਿੰਦਾ, ਕਵਿਤਾ ਮਨੁੱਖ ਦੇ ਅੰਦਰ ਪਹਿਲਾਂ ਹੀ ਲਿਖੀ ਹੁੰਦੀ ਆ। ਜਦੋਂ ਕਵੀ ਕਿਤਾਬ ਲਿਖਦਾ ਜਾਂ ਕਵਿਤਾ ਲਿਖਦਾ ਨਾ, ਉਹ ਪ੍ਰਿੰਟ ਆਊਟ ਕੱਢਦਾ। ਕਵਿਤਾਵਾਂ ਜਿਹੜੀਆਂ ਨੇ, ਲਿਖਦਾ ਨਹੀਂ ਕਵੀ, ਇਹ ਪ੍ਰਿੰਟ ਆਊਟ ਹੈ, ਲਿਖੀਆਂ ਤਾਂ ਜਾ ਚੁੱਕੀਆਂ ਨੇ ਉਹਦੇ ਅੰਦਰ। ਇਹ ਸਾਰੀਆਂ ਕਵਿਤਾਵਾਂ ਨੇ ਪ੍ਰਿੰਟ ਆਊਟ ਹੈ, ਉਹ ਕੱਢ ਕੇ ਕਿਤਾਬਾਂ ਜਾਂ ਨਜ਼ਮਾਂ, ਕਵਿਤਾਵਾਂ ਇਕੱਠੀਆਂ ਕੀਤੀਆਂ ਨੇ। ਔਰ ਵਧੀਆ ਉੱਦਮ ਕੀਤਾ ਬਲਤੇਜ ਜੀ ਨੇ ਕਿ ਵਾਢੀ ਤੋਂ ਪਹਿਲਾਂ ਪਹਿਲਾਂ ਵਾਢੀ ਕਰ ਲਈ ਕਵਿਤਾਵਾਂ ਦੀ, ਬੋਹਲ ਨੂੰ ਸਾਂਭ ਲਿਆ, ਬੁਖਾਰੀ 'ਚ ਪਾ ਲਿਆ। ਇਹ ਹੁਣ ਕਿਤਾਬ ਸਮਝ ਗਈ, ਤਾਂ ਮਤਲਬ ਬਹੁਤ ਸੰਭ ਗਈ ਹੈ ਸਾਡੇ ਕੋਲੇ। ਜਦੋਂ ਮਰਜ਼ੀ ਬੁਖਾਰੀ ਖੋਲ੍ਹ ਲਿਆ ਕਰੋ ਤੇ ਲੱਪ ਦਾਣਾ ਦੀ ਕੱਢ ਲਿਆ ਕਰੋ। ਸਾਂਭ ਕੇ ਰੱਖਣ ਵਾਲੀ ਕਿਤਾਬ ਹੈ, ਬੁਖਾਰੀ 'ਚ ਪਾਉਣ ਵਾਲੀ। ਬੁਖਾਰੀ ਸ਼ਬਦ ਬੋਲਿਆ ਮੈਂ, ਡਰੰਮ ਨਹੀਂ ਬੋਲਿਆ। ਡਰੰਮ ਦੇ ਵਿੱਚ ਕਣਕ ਖਰਾਬ ਹੋ ਜਾਂਦੀ ਹੈ। ਸਿੰਬੋਲਿਕ ਗੱਲ ਹੈ। ਦੂਜੀ ਗੱਲ ਹੈ, ਮੈਨੂੰ ਸਾਡੀ ਬਹੁਤ ਸਤਿਕਾਰਯੋਗ ਦਲੀਪ ਕੌਰ ਟਿਵਾਣਾ ਜੀ, ਉਹਨੇ ਇੱਕ ਵਾਰ ਅਸੀਂ ਮੇਰੇ ਵਿੱਚ ਅਸੀਂ ਉਹਨੂੰ ਪੁੱਛਿਆ।